ਘਰ ਵਾਲੇ ਵੀ ਤੇ ਰੋਟੀ ਪੱਕਦੀ ਦੇ ਯਾਰ ਆ, ਜਿੱਦਣ ਭੜੋਲੇ 'ਚ ਦਾਣੇ ਨਾ ਪੂਰੇ ਹੋਏ ਉਦਣ ਭਾਪਾ ਉਹਨਾਂ ਵਾਸਤੇ ਮਿੱਟੀ ਹੋਇਆ ਕਰਦਾ। ਇਹ ਦੁਨੀਆ ਦੀ ਸਚਾਈ ਆ। ਰੋਟੀ ਪੱਕਦੀ ਨੂੰ ਸਲਾਮਾਂ ਵਾ। ਜਿੰਨਾ ਚਿਰ ਜੇਬਾਂ ਨੋਟਾਂ ਨਾਲ ਭਰ ਕੇ ਘਰ ਨੂੰ ਖੜੋਗੇ ਉਦੋਂ ਤੇ ਸਾਰੇ ਹੀ ਅੱਗੇ ਪਿੱਛੇ ਆ। ਜਿੱਦਣ ਪੱਲੇ ਕੱਖ ਨਾ ਹੋਇਆ ਪਤਾ ਤੇ ਉਦੋਂ ਲੱਗਣਾ ਸਾਰਿਆਂ ਦਾ ਵੀ ਨੇੜੇ ਕਿੰਨੇ ਕੁ ਢੁੱਕ ਢੁੱਕ ਕੇ ਬਹਿੰਦੇ ਆ। ਬੱਚੇ ਵੀ ਮੁੱਖ ਮੋੜ ਜਾਣਗੇ, ਘਰ ਦੇ ਵੀ ਕਹਿਣਗੇ। ਬੰਦੇ ਦਾ ਆਪਣਾ ਪਰਛਾਵਾਂ ਬੰਦੇ ਤੋਂ ਰੁੱਸ ਜਾਂਦਾ ਜਿੱਦਣ ਪੱਲੇ ਦੇ ਹੋਵੇ ਕੱਖ ਨਾ। ਵੇਖੋ ਪਾਣੀ ਚੱਲਦੇ ਨੂੰ ਸਲਾਮਾਂ ਨੇ। ਪਾਣੀ ਤੁਰਿਆ ਜਾਵੇ ਤੇ ਲੋਕੀ ਮੱਥਾ ਟੇਕਦੇ ਆ, ਸਿੱਕੇ ਸੁੱਟਦੇ ਨਾ ਬਿਆਸਾ ਦਰਿਆ 'ਚ ਲੋਕੀ, ਉਹ ਚੱਲਦੇ ਪਾਣੀ ਨੂੰ ਸਲਾਮਾਂ। ਜਿੱਦਣ ਪਾਣੀ ਰੁਕ ਜਾਵੇ ਨਾ ਉਦੋਂ ਉਹਦੇ 'ਚ ਜਾਲਾ ਜੰਮ ਜਾਂਦਾ, ਲੋਕੀ ਨੱਕ ਤੇ ਕੱਪੜਾ ਰੱਖ ਕੇ ਲਾਗੋਂ ਲੰਘਦੇ। ਚੱਲਦੀ ਜ਼ਿੰਦਗੀ ਨੂੰ ਲੋਕੀ ਯਾਦ ਕਰਦੇ ਆ। ਗੁੱਟ ਤੇ ਘੜੀ ਕਰੋੜ ਰੁਪਈਏ ਦੀ ਬੰਨ ਲਓ, ਜੇ ਟਾਈਮ ਨਹੀਂ ਦੱਸਦੀ ਤਾਂ ਉਹ ਮਿੱਟੀ ਆ। ਤੇ ਜੇ ਗੁੱਟ ਤੇ ਘੜੀ ਚੱਲਦੀ ਆ ਦਸਾਂ ਰੁਪਈਆਂ ਦੀ ਵੀ ਆ, ਲੋਕੀ ਗੁੱਟ ਫੜ ਫੜ ਕੇ ਕਹਿਣਗੇ ਟਾਈਮ ਦੱਸੀ ਆਪਣਾ ਕਿੰਨਾ ਆ, ਕਿਉਂਕਿ ਚੱਲਦੀ ਚੀਜ਼ ਨੂੰ ਸਲਾਮਾ। ਇਹ ਜ਼ਿੰਦਗੀ ਵੀ ਚੱਲਣ ਦਾ ਨਾਂ ਹੈ। ਜਿਨ੍ਹਾਂ ਦੀ ਜ਼ਿੰਦਗੀ ਰੁਕ ਗਈ ਇੱਕ ਥਾਂ ਦੇ ਉੱਤੇ ਆ ਕੇ, ਉਹਨਾਂ ਦੀ ਜ਼ਿੰਦਗੀ ਚੋਂ ਹਾਸੇ ਖੇੜੇ ਖਤਮ ਹੋ ਜਾਇਆ ਕਰਦੇ। ਰੁਕੋ ਨਾ, ਜ਼ਮਾਨਾ ਕੀ ਕਹਿੰਦਾ, ਲੋਕ ਕੀ ਕਹਿੰਦੇ, ਆਪਣੀ ਤਰਜ਼ ਦੇ ਵਿੱਚ ਤੁਰੇ ਜਾਓ, ਤੁਰੇ ਜਾਓ, ਮਨ ਦੀ ਕਰੋ, ਫਿਰ ਜ਼ਿੰਦਗੀ ਜਿਉਣ ਦਾ ਸਵਾਦ ਵੇਖਿਓ, ਨਜ਼ਾਰਾ ਵੇਖਿਓ। ਸੰਗਤ ਕਹਿਣ ਲੱਗੀ ਗੰਗੇ ਸ਼ਾਹ ਆਓ ਪਿੱਪਲ ਥੱਲੇ ਬੈਠਾ ਵਾ। ਘਰਦਿਆਂ ਨੇ ਵੀ ਜੁੱਲੀ ਬਿਸਤਰਾ ਚੁੱਕ ਕੇ ਬਾਹਰ ਮਾਰਿਆ, ਕਿਉਂਕਿ ਜਿੰਨਾ ਚਿਰ ਸ਼ਾਹ ਘਰ ਪੈਸੇ ਵਿਖਾਉਂਦਾ ਸੀ ਓਨਾ ਚਿਰ ਮਗਰ ਮਗਰ ਫਿਰਦੇ। ਹੁਣ ਗੰਗੇ ਸ਼ਾਹ ਦੀ ਰੋਟੀ ਨਹੀਂ ਪੱਕਦੀ, ਗੰਗੇ ਸ਼ਾਹ ਨੂੰ ਘਰ ਦੇ ਕੀ ਕਰਨ? ਅਸਲ ਵਿੱਚ ਗੰਗੇ ਸ਼ਾਹ ਆਪਣੇ ਕੰਮ ਨਾਲ ਇਨਸਾਫ ਨਹੀਂ ਕਰ ਸਕਿਆ। ਇੱਕ ਗੱਲ ਹੋਰ, ਜੇ ਜੇ ਕਿਸਾਨ ਆਪਣੀ ਪੈਲੀ ਨਾਲ ਇਨਸਾਫ ਨਹੀਂ ਨਾ ਕਰਦਾ ਤੇ ਕਦੀ ਫਸਲ ਚੰਗੀ ਨਹੀਂ ਲੈ ਸਕਦਾ। ਜੇ ਡਰਾਈਵਰ ਆਪਣੀ ਗੱਡੀ ਦੇ ਨਾਲ ਇਨਸਾਫ ਨਹੀਂ ਕਰਦਾ, ਉਹ ਕਦੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਜਿਹੜਾ ਬੰਦਾ ਆਪਣੇ ਕੰਮ ਨਾਲ ਇਨਸਾਫ ਨਹੀਂ ਕਰਦਾ, ਗਵੱਈਏ ਨੇ ਉਹਨਾਂ ਦਾ ਗਹਿਣਾ ਤੇ ਗਲਾ ਹੀ ਆ, ਤੇ ਜੋ ਉਹਦਾ ਗਲੇ ਪ੍ਰਤੀ ਕੋਈ ਇਨਸਾਫ ਨਹੀਂ ਵੀ ਜੋ ਆਇਆ ਧੱਸ ਲਿਆ ਮੂੰਹ 'ਚ ਪਾਈ ਗਿਆ, ਯਾਦ ਰੱਖੇ ਦਾ ਮਤਲਬ ਕੰਮ ਨਾਲ ਇਨਸਾਫ ਨਹੀਂ ਕਰ। ਟਾਈਮ ਤੇ ਟਪਾਊਗਾ ਪਰ ਕੰਮ ਨਾਲ ਇਨਸਾਫ ਕੋਈ ਨਹੀਂ ਕਰਦਾ। ਤੇ ਜਿਨ੍ਹਾਂ ਲੋਕਾਂ ਨੇ ਕੰਮ ਨਾਲ ਇਨਸਾਫ ਕੀਤਾ ਹੈ ਉਹ ਲੋਕ ਕਦੀ ਮਾਰ ਨਹੀਂ ਖਾਂਦੇ। ਹਮੇਸ਼ਾ ਆਪਣੇ ਕੰਮ ਦੇ ਪ੍ਰਤੀ ਆਪ ਜਿਹੜੀ ਚੀਜ਼ ਤੋਂ ਤੁਸੀਂ ਰੋਟੀ ਖਾਣੀ ਆ ਉਸ ਚੀਜ਼ ਨੂੰ ਰੱਬ ਜਿੰਨਾ ਪੂਜੋ। ਗਵੱਈਏ ਦਾ ਗਲਾ, ਸਾਜੀ ਦਾ ਸਾਜ਼, ਦੁਕਾਨਦਾਰ ਦੀ ਦੁਕਾਨ, ਡਰਾਈਵਰ ਦੀ ਗੱਡੀ ਉਹਦੀ ਰੋਜ਼ੀ ਰੋਟੀ ਆ। ਜਿਹੜਾ ਉਹਦੀ ਪੂਜਾ ਨਹੀਂ ਕਰਨੀ ਜਾਣਦਾ, ਸਦਾ ਇੱਕੋ ਜਿਹੇ ਦਿਨ ਥੋੜਾ ਰਹਿੰਦੇ ਹੁੰਦੇ ਆ, ਤਿਲਕਦਿਆਂ ਟਾਈਮ ਨਹੀਂ ਲੱਗਦਾ। ਇਸ ਕਰਕੇ ਹਰ ਬੰਦੇ ਨੂੰ ਆਪਣਾ ਪਰਹੇਜ਼ ਹਰ ਕੰਮ ਦਾ, ਜਿਹੜਾ ਬੰਦਾ ਕੰਮ ਦੇ ਪ੍ਰਤੀ ਪਰਹੇਜ਼ਗਾਰ ਨਹੀਂ ਹੈਗਾ ਉਹ ਵੀ ਕੋਈ ਬੰਦਾ, ਉਹ ਦੁਨੀਆ ਨੂੰ ਜਿੰਨੀਆਂ ਮਰਜ਼ੀ ਮੱਤਾਂ ਦੇਈ ਜਾਵੇ, ਉਹਨੇ ਮੱਤ ਆਪਣੇ ਤੇ ਨਹੀਂ ਟਿਕਾਈ, ਫਾਇਦਾ ਕੀ ਉਹਦਾ? ਫਾਇਦਾ।
ਗੰਗੇ ਸ਼ਾਹ ਜ਼ੀਰੋ ਹੋ ਕੇ ਬਹਿ ਗਿਆ, ਸੰਗਤ ਚਲੀ ਗਈ। ਹੁਣ ਗੰਗੇ ਸ਼ਾਹ ਦੇ ਲਾਗੇ ਉਹਨਾਂ ਦਾ ਮਨੀਮ ਬੈਠਾ, ਜਿਹੜਾ ਵਹੀ ਖਾਤਾ ਲਿਖਦਾ ਹੁੰਦਾ ਏ। ਉਹ ਕਹਿੰਦਾ, ਗੰਗੇ ਸ਼ਾਹ, ਅੱਜ ਮੇਰਾ ਵੀ ਆਖਰੀ ਦਿਨ ਆ, ਮੈਂ ਵੀ ਛੁੱਟੀ ਲੈ ਕੇ ਚਲੇ ਜਾਣਾ, ਮੈਂ ਨਵਾਂ ਬੰਦਾ ਲੱਭ ਲਿਆ ਭਾਈ, ਮੈਂ ਉੱਥੇ ਕੰਮ ਕਰਿਆ ਕਰਨਾ। ਤੇ ਗੰਗੇ ਸ਼ਾਹ ਕਹਿੰਦਾ, ਮਨੀਮ ਜੀ, ਮੈਨੂੰ ਤੇ ਮੰਗਣਾ ਵੀ ਨਹੀਂ ਆਉਂਦਾ, ਰੋਟੀ ਕਿੱਥੋਂ ਖਾਣੀ ਆ, ਘਰਦਿਆਂ ਨੇ ਘਰੋਂ ਕੱਢ ਦਿੱਤਾ, ਪੈਸਾ ਧੇਲਾ ਜੇਬ ਦੇ ਵਿੱਚ ਕੋਈ ਨਹੀਂ, ਮੈਨੂੰ ਤੇ ਮੰਗਣ ਦੀ ਵੀ ਜਾਚ ਨਹੀਂ, ਮੇਰੀ ਬਾਂਹ ਕੌਣ ਫੜੂਗਾ? ਤੇ ਮਨੀਮ ਹੱਸ ਕੇ ਕਹਿੰਦਾ, ਫਿਰ ਇੱਕੋ ਹੀ ਥਾਂ ਵਾ ਜਿੱਥੇ ਜਾਤ ਨਹੀਂ ਪੁੱਛੀ ਜਾਣੀ ਤੇ ਜਿੱਥੇ ਬੰਦੇ ਦਾ ਨਾਂ ਨਹੀਂ ਪੁੱਛਿਆ ਜਾਣਾ, ਗੋਇੰਦਵਾਲ ਚਲਾ ਜਾ ਤੇ ਗੁਰੂ ਅਮਰਦਾਸ ਦੇ ਲੰਗਰ 'ਚੋਂ ਰੋਟੀ ਖਾ ਕੇ ਟਾਈਮ ਪਾਸ ਕਰ ਲਿਆ ਕਰੀਂ। ਗੰਗੇ ਸ਼ਾਹ ਦੀਆਂ ਅੱਖਾਂ ਲਾਲ ਹੋ ਗਈਆਂ, ਕਹਿੰਦਾ ਹੱਦ ਹੋ ਗਈ ਆ, ਕੱਲ੍ਹ ਤੱਕ ਮੈਂ ਜਿਹੜੇ ਗੁਰੂ ਅਮਰਦਾਸ ਨੂੰ ਕਹਿੰਦਾ ਹਾਂ, ਕਿਹੜਾ ਅਮਰਦਾਸ? ਦੇਖੋ ਦਿਨ ਫਿਰਦੇ ਜਦੋਂ ਬੰਦੇ ਦੇ, ਹਮੇਸ਼ਾ ਸੋਚ ਕੇ ਬੋਲੋ ਜਿਹਦੇ ਨਾਲ ਬੋਲਣਾ ਹੈ। ਗਲੀਓਂ ਕੱਖ ਵੀ ਹੰਕਾਰ ਚੁਗਾ ਦਿੰਦਾ ਹੁੰਦਾ ਵੱਡਿਆਂ ਵੱਡਿਆਂ ਦਾ, ਗਲੀਓਂ ਕੱਖ। ਕਹਿੰਦਾ ਕੱਲ੍ਹ ਤੱਕ ਮੈਂ ਜਿਹੜੇ ਗੁਰੂ ਅਮਰਦਾਸ ਨੂੰ ਕਹਿੰਦਾ ਸਾਂ, ਕਿਹੜਾ ਅਮਰਦਾਸ, ਸ਼ਰਮ ਨਾ ਆਊ ਮੈਨੂੰ ਉਸ ਗੁਰੂ ਅਮਰਦਾਸ ਦੇ ਲੰਗਰ ਵਿੱਚੋਂ ਰੋਟੀ ਖਾਂਦਿਆਂ। ਤੇ ਮਨੀਮ ਕਹਿੰਦਾ, ਫਿਰ ਉਸ ਤੋਂ ਬਿਨਾਂ ਰੋਟੀ ਦੇਣੀ ਵੀ ਕਿਸੇ ਨਹੀਂ ਤੈਨੂੰ, ਏਦਾਂ ਔਖਾ ਸੌਖਾ ਆ ਕੇ ਪਹੁੰਚ ਜਾ। ਲਓ ਜੀ, ਗੰਗੇ ਸ਼ਾਹ ਤੁਰਿਆ ਤੇ ਗੋਇੰਦਵਾਲ ਆ ਗਿਆ, ਤੇ ਗੋਇੰਦਵਾਲ ਆ ਕੇ ਸ਼ਰਮ ਬੜੀ ਆਵੇ। ਕੱਲ੍ਹ ਤੱਕ ਜਿਨ੍ਹਾਂ ਨੂੰ ਟਿੱਚਰਾਂ ਕੀਤੀਆਂ ਹੋਣ ਤੇ ਮੁੜ ਕੇ ਉਹਨਾਂ ਦੇ ਬੂਹੇ ਜਾ ਕੇ ਖੜਕਾਉਣੇ ਪੈਣ, ਬੰਦਾ ਮਰਦਾ ਤੇ ਹੈ ਨਾ ਅੰਦਰੋਂ ਅੰਦਰ ਹੀ, ਇੱਕ ਵਾਰੀ ਝੁਰਦਾ ਤੇ ਹੈ ਨਾ। ਸੰਸਾਰ ਹੈ ਤਿਲਕਣ ਬਾਜੀ ਆ ਦੁਨੀਆ ਦੀ, ਹਮੇਸ਼ਾ ਸੋਚ ਕੇ ਪੈਰ ਧਰੋ, ਜ਼ਬਾਨ ਤੇ ਕੰਟਰੋਲ ਰੱਖ ਕੇ ਕਰੋ। ਹਮੇਸ਼ਾ ਜ਼ਿੰਦਗੀ 'ਚ ਕਿਸੇ ਪਾਸਿਓਂ ਪੱਕੇ ਤੌਰ ਤੇ ਕਿਸੇ ਨਾਲ ਵਿਗੜਨ ਨਾ ਦਿਓ। ਸੁਲ੍ਹਾ ਦਾ ਇੱਕ ਬੂਹਾ ਖੋਲ੍ਹ ਕੇ ਰੱਖੋ, ਪਤਾ ਨਹੀਂ ਕਿੱਦਣ ਕਿਹਨੂੰ ਬੂਹਾ ਦੀ ਆਵਾਜ਼ ਮਾਰਨੀ ਪੈ ਜਾਵੇ। ਜਿਨ੍ਹਾਂ ਨੇ ਸਾਰੇ ਬੂਹੇ ਬੰਦ ਕਰ ਲਏ ਨਾ ਸੁਲ੍ਹਾ ਦੇ, ਕਿਸੇ ਨਾਲ ਵਿਗੜ ਜਾਵੇ ਵੱਖਰੀ ਗੱਲ ਆ, ਭਾਂਡੇ ਖੜਕਦੇ ਹੀ ਹੁੰਦੇ ਆ। ਤੇ ਜਿਨ੍ਹਾਂ ਨੇ ਸੁਲ੍ਹਾ ਦੇ ਦਰਵਾਜ਼ੇ ਪੱਕੇ ਬੰਦ ਕਰਕੇ ਰੱਖੇ, ਉਹ ਬੰਦੇ ਇਕੱਲੇ ਰਹਿ ਗਏ ਦੁਨੀਆ ਤੇ। ਹਮੇਸ਼ਾ ਇੱਕ ਬਾਰੀ ਖੋਲ੍ਹ ਕੇ ਰੱਖੋ, ਕਿਤੇ ਲੋੜ ਪੈ ਜਾਵੇ, ਹਮੇਸ਼ਾ ਕੁਝ ਨਾ ਕੁਝ ਸੰਸਾਰ 'ਚ ਕਰਨਾ ਪੈਂਦਾ। ਹੁਣ ਗੰਗੇ ਸ਼ਾਹ ਨੂੰ ਸ਼ਰਮ ਬੜੀ ਆਵੇ। ਗੰਗੇ ਸ਼ਾਹ ਸੋਚੇ, ਸ਼ਾਹ ਆ ਵੀ ਦਿਨ ਆਉਣੇ ਸੀ। ਕੱਲ੍ਹ ਤੱਕ ਗੁਰੂ ਅਮਰਦਾਸ ਨੂੰ ਤੂੰ ਆਂਹਦਾ ਨਾ ਸਾਧਾਂ ਦਾ ਡੇਰਾ, ਕੁੜਮਾਂ ਦੇ ਡੇਰੇ 'ਚ ਜਾ ਕੇ ਬੈਠਾ, ਤੇ ਅੱਜ ਉਸੇ ਗੁਰੂ ਅਮਰਦਾਸ ਕੋਲੋਂ ਰੋਟੀ ਮੰਗੇਗਾ। ਫਿਰ ਗੰਗੇ ਸ਼ਾਹ ਨੇ ਇੱਕ ਸਕੀਮ ਲਾਈ, ਕਹਿੰਦਾ ਜਦੋਂ ਗੁਰੂ ਦਰਬਾਰ 'ਚ ਬੈਠਾ ਹੋਇਆ ਕਰੂ, ਮੈਂ ਲੰਗਰ ਛਕ ਕੇ ਤੇ ਬਾਹਰੋਂ ਬਾਹਰ ਹੀ ਚਲ ਜਾਇਆ ਕਰਨਾ, ਮੈਂ ਮੱਥੇ ਹੀ ਨਹੀਂ ਲੱਗਣਾ ਗੁਰੂ ਅਮਰਦਾਸ ਦੇ। ਮਹੀਨਾ ਕੁ ਕੱਢਿਆ ਗੰਗੇ ਸ਼ਾਹ ਨੇ। ਗੰਗੇ ਸ਼ਾਹ ਲੰਗਰ ਛਕ ਜਿਆ ਕਰੇ ਤੇ ਭੱਜ ਜਿਆ ਕਰੇ, ਲੰਗਰ ਛਕ ਜਿਆ ਕਰੇ ਤੇ ਭੱਜ ਜਿਆ ਕਰੇ। ਹੁਣ ਗੰਗੇ ਸ਼ਾਹ ਨੂੰ ਕੀ ਪਤਾ ਕਿ ਜਿਹੜੇ ਗੁਰੂ ਅਮਰਦਾਸ ਨੂੰ ਦੁਨੀਆ ਦੇ ਕਣ ਕਣ ਦਾ ਪਤਾ, ਗੰਗੇ ਸ਼ਾਹ ਤੇਰਾ ਵੀ ਓਨਾ ਹੀ ਪਤਾ ਵਾ, ਤੂੰ ਆ ਗਿਆ ਇੱਥੇ।
ਇੱਕ ਦਿਨ ਗੰਗੇ ਸ਼ਾਹ ਬੈਠਾ ਲੰਗਰ ਛਕੇ ਤੇ ਗੁਰੂ ਅਮਰਦਾਸ ਮਹਾਰਾਜ ਨੇ ਮੋਢੇ ਤੇ ਆ ਕੇ ਹੱਥ ਰੱਖ ਦਿੱਤਾ ਤੇ ਆਵਾਜ਼ ਮਾਰ ਕੇ ਮਹਾਰਾਜ ਕਹਿੰਦੇ, ਸ਼ਾਹ ਜੀ। ਗੰਗੇ ਸ਼ਾਹ ਦੀ ਬੁਰਕੀ ਉੱਥੇ ਹੀ ਅੜ ਗਈ ਵੀ ਮੈਂ ਤੇ ਸੋਚਿਆ ਸੀ ਮੈਨੂੰ ਪਛਾਣਦਾ ਕੋਈ ਨਹੀਂ ਤੇ ਗੁਰੂ ਅਮਰਦਾਸ ਤੇ ਮੈਨੂੰ ਜਾਣਦਾ। ਮਹਾਰਾਜ ਕਹਿੰਦੇ, ਸ਼ਾਹ ਜੀ, ਇੱਕ ਮਹੀਨਾ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ, ਲੰਗਰ ਛਕ ਕੇ ਚਲੇ ਜਾਂਦੇ ਜੇ, ਸਾਡੇ ਮੱਥੇ ਹੀ ਨਹੀਂ ਲੱਗੇ, ਤੁਹਾਨੂੰ ਉਡੀਕਦੇ ਰਹਿ ਗਏ। ਗੰਗੇ ਸ਼ਾਹ ਨੂੰ ਧਰਤੀ ਵੇਲ ਨਾ ਦਵੇ ਵੀ ਇਹ ਤੇ ਸਾਰੀਆਂ ਗੱਲਾਂ ਜਾਣਦਾ। ਸੱਚੇ ਪਾਤਸ਼ਾਹ ਨੇ ਮੋਢੇ ਤੇ ਦੂਜਾ ਹੱਥ ਰੱਖ ਕੇ ਆਖਿਆ, ਸ਼ਾਹ ਛੇਤੀ ਛੇਤੀ ਲੰਗਰ ਛਕ ਤੇ ਦਰਬਾਰ ਚ ਆ ਜਾ, ਤੇਰੇ ਬਾਰੇ ਕੁਝ ਸੋਚੀਏ, ਤੇਰੇ ਬਾਰੇ ਕੁਝ ਸੋਚੀਏ। ਤੇ ਗੰਗੇ ਸ਼ਾਹ ਨੂੰ ਚੜ੍ਹ ਗਿਆ ਚਾਅ ਵੀ ਸੋਚੀਏ ਦਾ ਮਤਲਬ ਇਹੋ ਹੀ ਆ ਵੀ ਮੇਰੀ ਗਰੀਬੀ ਵੇਖ ਕੇ ਕੋਈ ਚਾਰ ਛਿੱਲੜ, ਕੋਈ ਚਾਰ ਦਮੜੇ, ਕੋਈ ਪੈਸਾ ਧੇਲਾ ਮਹਾਰਾਜ ਅਗਲੇ ਬੰਨਿਓ ਦਊਗਾ, ਕੋਈ ਮੇਰੀ ਰੋਟੀ ਪਾਣੀ ਪੱਕ ਸਕੂਗਾ, ਮੇਰਾ ਕੋਈ ਪ੍ਰਸ਼ਾਦਾ ਪਾਣੀ ਚੱਲ ਸਕੂ। ਤੇ ਨਾਲੇ ਦਵਾ ਦਵ ਲੰਗਰ 'ਚ ਬੈਠਾ ਵੱਡੀਆਂ ਵੱਡੀਆਂ ਬੁਰਕੀਆਂ ਕਰਕੇ ਪ੍ਰਸ਼ਾਦਾ ਛਕੀ ਜਾਵੇ। ਤੇ ਹੰਕਾਰ ਗੰਗੇ ਸ਼ਾਹ ਦਾ ਸਾਥ ਫੇਰ ਨਹੀਂ ਜੇ ਛੱਡਣ ਡਿਆ। ਹੰਕਾਰ ਪਤਾ ਕੀ ਕਹਿੰਦਾ ਗੰਗੇ ਸ਼ਾਹ ਨੂੰ? ਉਹ ਗੰਗੇ ਸ਼ਾਹ, ਉਹ ਜਿਹੜੇ ਗੁਰੂ ਨੂੰ ਲੋਕੀ ਲਾਈਨਾਂ ਲਾ ਲਾ ਕੇ ਮੱਥੇ ਟੇਕਦੇ ਹੋਣ, ਇਹਦਾ ਮਤਲਬ ਤੇਰਾ ਟੌਰ ਅਜੇ ਵੀ ਓਨਾ, ਗੁਰੂ ਅਮਰਦਾਸ ਆਪ ਮਿਲਣ ਆਇਆ ਤੈਨੂੰ। ਵੇਖੋ ਜਦੋਂ ਬੰਦੇ ਦੀ ਮੱਤ ਮਰਦੀ ਹੈ, ਬੰਦੇ ਦੀ ਮੱਤ ਮਰਦੀ ਹੈ। ਗੁਰੂ ਅਮਰਦਾਸ ਤੇਰਾ ਭਲਾ ਕਰਨ ਲੱਗੇ ਆ। ਤੇ ਗੰਗੇ ਸ਼ਾਹ ਦਾ ਹੰਕਾਰ ਕੀ ਕਹਿੰਦਾ? ਗੰਗੇ ਸ਼ਾਹ ਦਾ ਹੰਕਾਰ ਕਹਿੰਦਾ, ਗੰਗੇ ਸ਼ਾਹ ਤੇਰਾ ਟੌਰ ਪੂਰਾ ਹੀ, ਤੇਰਾ ਰੁਤਬਾ ਪੂਰਾ ਹੀ, ਇਹਦਾ ਮਤਲਬ ਗੁਰੂ ਅਮਰਦਾਸ ਵੀ ਤੇਰਾ ਪ੍ਰਭਾਵ ਮੱਲਦਾ ਹੈ। ਗੰਗੇ ਸ਼ਾਹ ਉੱਠਿਆ ਤੇ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਚ ਆਇਆ। ਅੱਜ ਉਹ ਪਹਿਲੀ ਵਾਰ ਜ਼ਿੰਦਗੀ ਚ ਗੁਰੂ ਦੇ ਦਰਬਾਰ ਚ ਮੱਥਾ ਟੇਕਣ ਆਇਆ ਸੀ। ਮਹਾਰਾਜ ਨੂੰ ਮੱਥਾ ਟੇਕ ਤੇ ਦਿੱਤਾ, ਬਹਿ ਤੇ ਗਿਆ। ਗੰਗੇ ਸ਼ਾਹ ਮਹਾਰਾਜ ਵੱਲ ਘੱਟ ਵੇਖੇ ਤੇ ਸਾਹਮਣੇ ਜਿਹੜਾ ਚੜਾਵਾ ਚੜਿਆ ਸੀ ਤੇ ਚੜਾਵੇ ਵੱਲ ਜ਼ਿਆਦਾ ਧਿਆਨ ਜਾਵੇ। ਹੁਣ ਜਿਹਨੇ ਗੁਰਦਾਰੇ ਮੱਥਾ ਹੀ ਨਹੀਂ ਕਦੀ ਟੇਕਿਆ, ਉਹਨੇ ਤੇ ਗੋਲਕ ਵੱਲ ਹੀ ਵੇਖੀ ਜਾਣਾ ਵੀ ਵਾਹਵਾ ਉਛਲ ਗਈ ਆ। ਹੁਣ ਜਿਹੜੇ ਤੁਹਾਡੇ 'ਚ ਰੋਜ਼ ਮੱਥਾ ਟੇਕਣ ਵਾਲੇ, ਤੁਹਾਨੂੰ ਤੇ ਪਤਾ ਵੀ ਖਰਚੇ ਵੱਡੇ ਆ, ਲੰਗਰ ਵੀ ਚੱਲਣਾ ਵਾ, ਬੱਤੀਆਂ ਦੇ ਬਿੱਲ ਵੀ ਆਉਣੇ ਆ, ਗ੍ਰੰਥੀ ਦੀ ਭੇਟਾ ਵੀ ਦੇਣੀ ਆ, ਉਹ ਵੀ ਕਰਨਾ, ਉਹ ਵੀ ਕਰਨਾ, ਪੈਸੇ ਤੋਂ ਬਿਨਾਂ। ਹੁਣ ਜਿਹਨੇ ਮੱਥਾ ਹੀ ਸਾਲ ਛਮਾਈ, ਹੁਣ ਮੈਂ ਕਈ ਵਾਰੀ ਨਾ ਦਰਬਾਰ ਸਾਹਿਬ ਤੁਸੀਂ ਜਾਓ ਤੇ ਦਰਬਾਰ ਸਾਹਿਬ ਖਲੋਤੇ ਜਿੰਨਾ ਕਦੀ ਮੱਥਾ ਪਹਿਲੀ ਵਾਰੀ ਆ ਕੇ, ਹੁਣ ਬਾਹਰ ਦਾ ਬੰਦਾ ਆ ਕੇ ਗੱਲ ਕਰੇ ਤੇ ਚੰਗਾ ਲੱਗਦਾ, ਕਿਉਂਕਿ ਉਹਨੂੰ ਪਤਾ ਹੀ ਕੱਖ ਨਹੀਂ। ਸਿਰ ਤੇ ਪੱਗ ਬੱਝੀ ਹੋਵੇ, ਚਿਹਰੇ ਤੇ ਦਾੜਾ ਹੋਵੇ, ਹੋਵੇ ਪੰਜਾਬੀ, ਤੇ ਉਹ ਵੀ ਢਾਕਾਂ ਦੇ ਹੱਥ ਲਾ ਕੇ ਹਿਸਾਬ ਜਿਹਾ ਕੱਢੀ ਜਾਵੇ, ਵਾਹਵਾ ਹੀ ਬਚ ਜਾਂਦੇ ਹੋਣੇ ਇਹਨਾਂ ਨੂੰ। ਕਿੰਨੀ ਵੇਖੋ ਉਛਲ ਉਛਲ ਕੇ ਗੋਲਕ ਆਉਂਦੇ, ਲੋਕੀ ਕਈ ਆਪਣੇ ਹਿਸਾਬ ਕਿਤਾਬ ਕੱਢੀ ਜਾਂਦੇ ਆ। ਲੋਕੀ ਤੇ ਸਾਡਾ ਵੀ ਹਿਸਾਬ ਕਿਤਾਬ ਜਿਹਾ ਲਾ ਲੈਂਦੇ ਵੀ ਵਾਹਵਾ ਹੀ ਟੋਕਰੀ ਭਰ ਗਈ ਆ, ਵਿੱਚੋਂ ਵੀ ਲੈ ਗਏ ਹੋਣੇ ਆ, ਪ੍ਰਬੰਧਕਾਂ ਨਾਲ ਵੀ ਕੀਤੇ ਹੋਣੇ, ਇਹਨਾਂ ਦੇ ਨਜ਼ਾਰੇ ਹੀ ਗੱਡੀ ਤੇ ਆਉਣਾ, ਚਿੱਟੇ ਕੱਪੜੇ, ਇਹ ਤੇ ਕੰਮ ਹੀ ਕੋਈ ਧੰਦਾ ਕਰਦੇ ਨਹੀਂ। ਨਾ ਇਹਨਾਂ ਨੇ ਹਲ ਜੋਇਆ, ਨਾ ਇਹਨਾਂ ਨੇ ਪਾਣੀ ਲਾਇਆ, ਨਾ ਇਹਨਾਂ ਨੇ ਫਸਲ ਬੀਜੀ, ਇਹ ਤੇ ਕੰਮ ਹੀ ਬੜਾ ਸੌਖਾ। ਵੇਖੋ ਢੋਲ ਦੂਜੇ ਦੇ ਗਲ ਪਿਆ ਬਹੁਤ ਚੰਗਾ ਲੱਗਦਾ, ਜਦੋਂ ਆਪਣੇ ਗਲ ਪਾ ਕੇ ਵਜਾਈਏ ਪਤਾ ਉਦੋਂ ਲੱਗਦਾ। ਹਰ ਬੰਦੇ ਨੂੰ ਦੂਜੇ ਦਾ ਕੰਮ ਬਹੁਤ ਸੌਖਾ ਲੱਗਣ ਡਿਆ।
ਜਦੋਂ ਉਹ ਕੰਮ 'ਚ ਪਈਏ ਪਤਾ ਤੇ ਉਦੋਂ ਲੱਗਦਾ ਅਸਲ ਦੇ ਵਿੱਚ। ਹੁਣ ਗੰਗੇ ਸ਼ਾਹ ਆਇਆ, ਕਦੀ ਨਹੀਂ ਉਹ ਆਇਆ ਹੀ ਪਹਿਲੀ ਵਾਰ। ਉਹ ਵੇਖੇ ਚੜਾਵੇ ਵਾਲੇ ਬੰਨੇ ਟੇਢਾ ਜਿਹਾ ਵੀ ਇਹਦੇ ਚੋਂ ਝੋਲਾ ਭਰ ਕੇ ਮੈਨੂੰ ਫੜਾ ਦੇ ਹਾਂ ਗੁਰੂ ਅਮਰਦਾਸ ਪਹਿਲਾਂ, ਤੇ ਮੈਂ ਕੰਮ ਕੋਈ ਚਲਾਵਾਂ। ਤੇ ਮਹਾਰਾਜ ਨੇ ਆਖਿਆ, ਸ਼ਾਹ ਜੀ ਗੱਲ ਏਦਾਂ ਵੀ ਸੰਗਤ ਨੇ ਕੱਢੇ ਆ ਬੋਲ ਤੇ ਤੇਰੇ ਲਾਹੌਰ ਪੈਰ ਨਹੀਂ ਲੱਗਣੇ, ਕਿਉਂਕਿ ਸੰਗਤ ਕਹਿ ਗਈ ਆ, ਸੰਗਤ ਨੇ ਨਾ ਨਾ ਕਿਹਾ ਹੁੰਦਾ ਤੇ ਤੈਨੂੰ ਲਾਹੌਰ ਅਸੀਂ ਫੇਰ ਵਸਾ ਦੇਣਾ ਸੀ, ਤੇ ਸੰਗਤ ਦੀ ਕਹੀ ਮੋੜੀ ਨਹੀਂ ਜਾਂਦੀ। ਇਸੇ ਕਰਕੇ ਸਿਆਣੇ ਲੋਕੀ ਅਰਦਾਸ ਸੰਗਤ ਵਿੱਚ ਕਰਾਉਂਦੇ ਆ ਵੀ ਸੰਗਤ ਨੇ ਮੋੜਨੀ ਨਹੀਂ। ਸ਼ਾਹ ਜੀ ਸੰਗਤ ਨੇ ਅਰਦਾਸ ਕੀਤੀ ਆ ਵੀ ਪੈਰ ਤੇਰੇ ਲੱਗਣਗੇ ਪਰ ਇੱਥੇ ਨਹੀਂ ਲੱਗਣੇ, ਤੇਰੇ ਪੈਰ ਦਿੱਲੀ ਲੱਗਣਗੇ ਤੇ ਦਿੱਲੀ ਜਾ ਕੇ ਤੂੰ ਕਾਰੋਬਾਰ ਚਲਾ। ਤੇ ਗੰਗੇ ਸ਼ਾਹ ਮੂੰਹ ਠਾਂ ਕਰਕੇ ਬੋਲੇ ਦੇ ਕੱਖ ਨਾ ਤੇ ਮਨ ਹੀ ਮਨ ਸੋਚੇ ਵੀ ਕਾਰੋਬਾਰ ਕਾਗਜ਼ਾਂ ਦਾ ਚਲਾਵਾਂ, ਕੋਈ ਪੈਸਾ ਧੇਲਾ ਦਓਗੇ ਤੇ ਕਾਰੋਬਾਰ ਚੱਲੂ। ਤੇ ਮਹਾਰਾਜ ਨੇ ਕੋਲ ਬੈਠੇ ਸਿੱਖ ਨੂੰ ਆਖਿਆ, ਲਿਆ ਸਾਡਾ ਝੋਲਾ। ਜਦੋਂ ਝੋਲਾ ਆਖਿਆ ਨਾ ਤੇ ਗੰਗੇ ਸ਼ਾਹ ਨੂੰ ਚੜ੍ਹ ਚ ਆ ਗਿਆ। ਮਹਾਰਾਜ ਨੇ ਝੋਲਾ ਫੜਿਆ, ਉਹਦੇ ਝੋਲੇ 'ਚ ਤਿੰਨ ਚੀਜ਼ਾਂ ਪਾਈਆਂ। ਇੱਕ ਵਹੀ ਖਾਤਾ ਜਿਹੜਾ ਹਿਸਾਬ ਕਿਤਾਬ ਲਿਖਣ ਨੂੰ ਹੁੰਦਾ ਸ਼ਾਹਾਂ ਦੇ ਕੋਲ, ਇੱਕ ਵਹੀ ਖਾਤਾ, ਇੱਕ ਕਲਮ, ਇੱਕ ਦਵਾਤ, ਤਿੰਨ ਚੀਜ਼ਾਂ ਝੋਲੇ 'ਚ ਪਾ ਕੇ ਗੁਰੂ ਅਮਰਦਾਸ ਮਹਾਰਾਜ ਨੇ ਸਤਨਾਮ ਕਹਿ ਕੇ ਗੰਗੇ ਸ਼ਾਹ ਨੂੰ
ਹੋ ਹੋ ਹੋ।
ਗੁਰੂ ਅਮਰਦਾਸ ਕਹਿੰਦੇ ਆ ਲੈ ਸਾਥੋਂ ਕਲਮ ਦਵਾਤਾਂ, ਨਾਨਕ ਦੀ ਹੱਟੀ ਤੋਂ ਸ਼ਾਹ ਬਖਸ਼ੀਆਂ ਤੈਨੂੰ ਦਾਤਾਂ। ਨਾਨਕ ਦੀ ਹੱਟੀ ਤੋਂ ਸ਼ਾਹ ਬਖਸ਼ੀਆਂ ਤੈਨੂੰ ਦਾਤਾਂ।
ਨਾਨਕ ਦਾ ਨਾਂ ਲੈ ਕੇ, ਨਾਨਕ ਦਾ ਨਾਂ ਲੈ ਕੇ ਜਾਓ ਆਪਣਾ ਕੰਮ ਚਲਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ।
ਕੀਤੇ ਬਚਨ ਜੋ ਸੰਗਤ ਨੇ ਅਸੀਂ ਹੁਣ ਮੋੜ ਕਦੇ ਨਾ ਸਕਦੇ। ਜੇ ਨਾ ਬਚਨ ਸੰਗਤ ਕਰਦੀ ਤੁਸੀਂ ਲਾਹੌਰ ਫੇਰ ਤੋਂ ਵਸਦੇ। ਜੇ ਨਾ ਬਚਨ ਸੰਗਤ ਕਰਦੀ ਤੁਸੀਂ ਲਾਹੌਰ ਫੇਰ ਤੋਂ ਵਸਦੇ।
ਦਰ ਆਏ ਹੋ ਚੱਲ ਕੇ, ਦਰ ਆਏ ਹੋ ਚੱਲ ਕੇ, ਸੇਵਾ ਕਰਨਾ ਧਰਮ ਬਣਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ।
ਮੁੜ ਜੱਗ ਤੇ ਆਉਣਾ ਨਾ, ਇਹ ਹੈ ਸੱਚ ਸਿਆਣੇ ਕਹਿੰਦੇ। ਚੰਗੇ ਕੰਮ ਜੋ ਕਰ ਜਾਂਦੇ, ਮਰਨੋਂ ਬਾਅਦ ਵੀ ਜੱਗ ਤੇ ਰਹਿੰਦੇ। ਚੰਗੇ ਕੰਮ ਜੋ ਕਰ ਜਾਂਦੇ, ਮਰਨੋਂ ਬਾਅਦ ਵੀ ਜੱਗ ਤੇ ਰਹਿੰਦੇ।
ਦਰ ਆਵੇ ਜੋ ਚੱਲ ਕੇ, ਦਰ ਆਵੇ ਜੋ ਚੱਲ ਕੇ, ਦਰ ਆਵੇ ਜੋ ਚੱਲ ਕੇ, ਸਦਾ ਉਹਨਾਂ ਨੂੰ ਕੰਠ ਲਗਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ।
ਯਾਦ ਕਰ ਉਸ ਮਾਲਕ ਨੂੰ ਜੋ ਹੈ ਸਭ ਨੂੰ ਰੋਜੀ ਦਿੰਦਾ। ਯਾਦ ਕਰ ਉਸ ਮਾਲਕ ਨੂੰ ਜੋ ਹੈ ਸਭ ਨੂੰ ਰੋਜੀ ਦਿੰਦਾ। ਜਿਹੜਾ ਉਸ ਨੂੰ ਭੁੱਲ ਜਾਵੇ, ਦਾਤਾਂ ਸਭ ਵਾਪਸ ਲੈ ਲੈਂਦਾ। ਜਿਹੜਾ ਉਸ ਨੂੰ ਭੁੱਲ ਜਾਵੇ, ਦਾਤਾਂ ਸਭ ਵਾਪਸ ਲੈ ਲੈਂਦਾ।
ਸਤਿਗੁਰ ਦੀ ਕਿਰਪਾ ਨਾਲ ਹੋ ਹੋ ਸਤਿਗੁਰ ਦੀ ਕਿਰਪਾ ਨਾਲ ਹਰ ਦੁਖੀ ਦਾ ਦਰਦ ਵੰਡਾਵੋ। ਦਿੱਲੀ ਵਿੱਚ ਜਾ ਕੇ ਜੀ ਆਪਣਾ ਕਾਰੋਬਾਰ ਵਧਾਵੋ। ਦਿੱਲੀ ਵਿੱਚ ਜਾ ਕੇ ਜੀ ਕਾਰੋਬਾਰ ਵਧਾਵੋ।
ਆਪਣਾ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਅਮਰਦਾਸ ਮਹਾਰਾਜ ਨੇ ਇੱਕ ਝੋਲਾ ਗੰਗੇ ਸ਼ਾਹ ਨੂੰ ਫੜਾਇਆ ਤੇ ਝੋਲੇ 'ਚ ਤਿੰਨ ਚੀਜ਼ਾਂ, ਵਹੀ ਖਾਤਾ, ਕਲਮ ਤੇ ਦਵਾਤ। ਮਹਾਰਾਜ ਨੇ ਸਤਨਾਮ ਕਹਿ ਕੇ ਆਖਿਆ, ਲੈ ਗੰਗੇ ਸ਼ਾਹ, ਦਿੱਲੀ ਜਾ ਕੇ ਤੇ ਕਾਰੋਬਾਰ ਚਲਾ, ਬਰਕਤਾਂ ਹੀ ਬਰਕਤਾਂ ਆਉਣਗੀਆਂ। ਗੰਗੇ ਸ਼ਾਹ ਨੇ ਝੋਲਾ ਤੇ ਫੜ ਲਿਆ ਤੇ ਬੋਲਿਆ ਮੂੰਹੋਂ ਕੱਖ ਨਾ, ਤੇ ਜਦੋਂ ਝੋਲੇ ਦੇ ਵਿੱਚ ਵੇਖਿਆ ਨਾ ਤੇ ਨੱਕ ਬੁੱਲ ਜਾਂ ਵੱਟ ਕੇ ਤੇ ਦਰਬਾਰ ਚੋਂ ਉੱਠ ਗਿਆ। ਤੇ ਬਾਹਰ ਆ ਕੇ ਆਪਣੇ ਮਨ ਨਾਲ ਸੋਚਦਾ ਵੀ ਸਿੱਧਾ ਜਵਾਬ ਦੇ ਦਵੇ ਗੁਰੂ ਅਮਰਦਾਸ ਵੀ ਵਾਧੂ ਰੋਟੀ ਨਹੀਂ ਤੈਨੂੰ ਖਵਾਈ ਜਾਣੀ। ਪਹਿਲਾਂ ਕਹਿ ਦਿੱਤਾ ਵੀ ਆ ਜਾ, ਤੇਰਾ ਕੁਝ ਸੋਚਦੇ ਆ, ਤੇ ਮੁੜ ਕੇ ਆਪਣੇ ਸਾਹਮਣੇ ਬਹਾ ਕੇ ਤੇ ਵਹੀ ਖਾਤਾ ਫੜਾ ਦਿੱਤਾ। ਆ ਵਹੀ ਖਾਤਾ ਦੇ ਦੋਵਾਂ ਰੁਪਈਆਂ ਦਾ ਮੈਂ ਬਾਹਰੋਂ ਵੀ ਕਿਤੋਂ ਲੈ ਲੈਣਾ ਸੀ। ਗੁਰੂ ਅਮਰਦਾਸ ਨੇ ਮੇਰੇ ਨਾਲ ਟੀਚਰ ਕੀਤੀ ਆ, ਗੁਰੂ ਅਮਰਦਾਸ ਨੇ ਮੇਰੇ ਨਾਲ ਮਜ਼ਾਕ ਕੀਤਾ। ਆਖੇ ਮੈਨੂੰ ਕਹਿੰਦਾ ਦਿੱਲੀ ਜਾ ਕੇ ਕਾਰੋਬਾਰ ਚਲਾ। ਕਾਰੋਬਾਰ ਕਾਹਦੇ ਨਾਲ ਚੱਲਣਾ? ਕਾਰੋਬਾਰ ਲਈ ਪੈਸੇ ਚਾਹੀਦੇ ਆ, ਕਾਰੋਬਾਰ ਲਈ ਦੌਲਤ ਚਾਹੀਦੀ ਆ। ਇਹਦਾ ਮਤਲਬ ਗੁਰੂ ਅਮਰਦਾਸ ਗੰਗੇ ਸ਼ਾਹ ਤੇਰੇ ਨਾਲ ਧੋਖਾ ਕਰ ਗਿਆ। ਸਿੱਧਾ ਨਹੀਂ ਤੈਨੂੰ ਕਿਹਾ ਵੀ ਦਰਬਾਰ ਚੋਂ ਚਲਾ ਜਾ, ਲੰਗਰ ਨੇ ਖਾਈ ਇੱਥੇ ਵਾਧੂ ਆ ਕੇ, ਬਹਾਨਾ ਜਿਹਾ ਬਣਾ ਦਿੱਤਾ ਵੀ ਤੇਰਾ ਕਾਰੋਬਾਰ ਚਲਾਉਨੇ ਆ। ਆ ਵਹੀ ਖਾਤਾ ਫੜਾ ਦਿੱਤਾ, ਇੱਕ ਕਲਮ ਦਵਾਤ ਫੜਾ ਦਿੱਤੀ, ਗੰਗੇ ਸ਼ਾਹ ਤੋਰੇ ਤੋਂ। ਗੰਗੇ ਸ਼ਾਹ ਨੇ ਸੋਚਿਆ ਵੀ ਲਾਹੌਰ ਨਾ ਹੀ ਜਾਵਾਂ ਤੇ ਚੰਗੀ ਗੱਲ ਹੈ, ਲੋਕੀ ਟੀਚਰਾਂ ਕਰਦੇ ਆ। ਕਿਸੇ ਤਰੀਕੇ ਤੁਰਦਾ ਤੁਰਦਾ ਉਹ ਦਿੱਲੀ ਚਲਾ ਗਿਆ। ਜਦੋਂ ਦਿੱਲੀ ਆ ਗਿਆ ਨਾ ਗੰਗੇ ਸ਼ਾਹ, ਤੇ ਗੰਗੇ ਸ਼ਾਹ ਨੇ ਉਹ ਜਿਹੜਾ ਝੋਲਾ ਫੜਾਇਆ ਸੀ ਗੁਰੂ ਅਮਰਦਾਸ ਮਹਾਰਾਜ ਨੇ, ਜਿਹਦੇ